बंदे यहाँ आए, लिख ले गए, मीडिया वाले आए, वैसे भी आए, लिख के ले गए, कुछ वापस आते ही नहीं कोई। ये छोटे छोटे बच्चे हैं, मतलब कहाँ ले जाएं, हम क्या कर सकते हैं? मजदूर हमारे घर में कुछ होता खाने पीने के लिए तो यहाँ क्यों पड़े होते हैं पंजाब में?
आप हमारे ताई कोई सहायता करना चाहो तो कर दो भाई, हम गरीब आदमी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਪ੍ਰਵਾਸੀ ਮਜ਼ਦੂਰ ਜਦੋਂ ਆਪਣੇ ਦੇਸ਼ ਛੱਡ ਕੇ ਦੂਸਰੇ ਦੇਸ਼ ਜਾ ਕੇ ਕਾਰੋਬਾਰ ਦੀ ਭਾਲ ਦੇ ਵਿੱਚ ਹੁੰਦੇ ਨੇ ਤੇ ਮਿਹਨਤ ਮੁਸ਼ੱਕਤ ਕਰਦੇ ਨੇ, ਤੇ ਜਦੋਂ ਅਚਾਨਕ ਕੋਈ ਕੁਦਰਤੀ ਇੱਕ ਕਹਿਰ ਵਾਪਰਦਾ ਤਾਂ ਉਹਨਾਂ ਦੀ ਜ਼ਿੰਦਗੀ ਜੋ ਹੈ ਉਹ ਤਬਾਹ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਇੱਕ ਹਾਦਸਾ ਵਾਪਰਿਆ ਹੁਸ਼ਿਆਰਪੁਰ ਦੇ ਨਾਲ ਲੱਗਦੇ ਹਲਕਾ ਚੱਬੇਵਾਲ ਦੇ ਨਜ਼ਦੀਕ ਹੀ ਇੱਕ ਬਸਤੀ ਬਣੀ ਹੋਈ ਸੀ, ਜਿੱਥੇ ਝੁੱਗੀਆਂ ਵੀ ਬਣੀਆਂ ਹੋਈਆਂ ਸਨ ਤੇ ਉੱਥੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਸੀ। ਅਚਾਨਕ ਕਿਸੇ ਤਕਨੀਕੀ ਖਰਾਬੀ ਕਾਰਨ ਜਾਂ ਕਿਸੇ ਹੋਰ ਗੱਲ ਕਰਕੇ ਇੱਥੇ ਕੋਈ ਅਚਾਨਕ ਅੱਗ।